ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਝੰਡੇ ਦਾ ਪ੍ਰਤੀਕ, ਜੋ ਝੰਡਾ ਲਗਾਇਆ ਹੈ ਖਾਲਸੇ ਰਾਜ ਵੇਲੇ ਦਾ ਝੰਡਾ। ਪਿੰਡ ਖਟਕੜ ਕਲਾਂ ਤੋਂ ਆਪਾਂ ਜਾ ਰਹੇ ਹਾਂ ਰੋਪੜ। ਟਿੱਬੀ ਸਾਹਿਬ ਦੇ ਕੋਲ ਇਹ ਨਿਸ਼ਾਨ ਸਾਹਿਬ ਅੱਲੇ ਹਜੇ ਵੀ ਮੌਜੂਦ ਹੈ। ਆਸਰੋ ਪਿੰਡ ਦੀ ਇਸ ਪਹਾੜੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਇਕੱਤੀ ਦੇ ਵਿੱਚ ਹਿੰਦੁਸਤਾਨ ਦੇ Governor General Lord William Bentinck ਦੇ ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਦੇ ਲਈ ਸਰਕਾਰ ਖਾਲਸਾ ਦਾ ਝੰਡਾ ਲਹਿਰਾਇਆ ਸੀ। ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਚੌਂਕੀ ਢਾਹ ਦਿੱਤੀ ਗਈ ਸੀ, ਪਰ ਝੰਡੇ ਦਾ ਖੰਭਾ ਅਸ਼ਟ ਧਾਤੂ ਦਾ ਹੋਣ ਕਰਕੇ ਬਚ ਗਿਆ ਸੀ। ਆਜ਼ਾਦੀ ਦੇ ਮੋਢੀ ਸੰਗਰਾਮੀ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਪ੍ਰਣ ਕਰਦੇ ਹਨ। ਇਹ ਨਿਸ਼ਾਨੀ ਹੈ ਕਿਸੀ ਪੰਜਾਬ ਕੇ ਸਰਦਾਰ ਕੀ, ਵਤਨ ਪੇ ਲੁਟੇ ਹੋਏ ਰਣਜੀਤ ਸਿੰਘ ਸਰਦਾਰ ਦੀ। ਆਜੋ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਟਿੱਬੀ ਸਾਹਿਬ ਦੇ ਸਾਹਮਣੇ ਇਹ ਝੰਡਾ ਅਜੇ ਤੱਕ ਵੀ ਮੌਜੂਦ ਹੈ। ਤਕਰੀਬਨ ਦੋ ਸੌ ਪੌੜ ਪੌੜੀਆਂ ਪਹਾੜੀ ਦੀਆਂ ਚੜ੍ਹ ਕੇ ਇਹ ਝੰਡੇ ਦੇ ਦਰਸ਼ਨ ਆਪਾਂ ਕਰਨੇ ਨੇ। ਇਹ ਹੈ ਖਾਲਸੇ ਰਾਜ ਦਾ ਪ੍ਰਤੀਕ। ਅਫਗਾਨਿਸਤਾਨ ਤੱਕ ਖਾਲਸੇ ਦਾ ਰਾਜ ਸੀ। ਅਮਰੀਕਾ ਵੀ ਸੋਚਦਾ ਹੁੰਦਾ ਸੀ ਕਿ ਕਦੇ ਮੈਂ ਰਾਜ ਅਫਗਾਨਿਸਤਾਨ ਤੇ ਕਰਾਂ, ਪਰ ਉਹ ਕਰ ਨਹੀਂ ਸਕਿਆ। ਕੇਵਲ ਮਹਾਰਾਜਾ ਰਣਜੀਤ ਸਿੰਘ ਨੇ ਹੀ ਅਫਗਾਨਿਸਤਾਨ ਜਿੱਤਿਆ ਸੀ। ਪਹਾੜੀ ਚੜ੍ਹ ਕੇ ਇਹ ਝੰਡਾ ਹੈ, ਦੋ ਸੌ ਪੌੜੀਆਂ ਤੋਂ ਬਾਅਦ ਇਹਦੇ ਆਪਾਂ ਦਰਸ਼ਨ ਤੁਹਾਨੂੰ ਕਰਾਉਂਦੇ ਨੇ। ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾਈ ਨਿਸ਼ਾਨ ਦੇ ਨਾਂ ਨਾਲ ਇੱਥੇ ਫੌਜੀ ਚੌਂਕੀ ਵੀ ਬਣਵਾਈ ਸੀ ਅਤੇ ਉਸ ਦੇ ਵਿੱਚ ਤੋਪਾਂ ਵੀ ਲਗਾਈਆਂ ਸਨ। ਇਹ ਹੈ ਜੀ ਉਹ ਨਿਸ਼ਾਨ ਖਾਲਸੇ ਦਾ ਰਾਜ, ਜੋ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਜੋ ਸਾਨੂੰ ਖਾਲਸੇ ਦੇ ਰਾਜ ਦੇ ਹੋਣ ਦਾ ਸਬੂਤ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।